ਹਾਂਜੀ ਪ੍ਰਧਾਨ ਸਾਹਿਬ, ਜੋ ਰਾਤੀ ਭਾਣਾ ਵਾਪਰਿਆ ਵੀ ਬਾਬਾ ਰਾਮ ਸਿੰਘ ਜੀ ਜਿਹੜੇ ਆ, ਉਹਨਾਂ ਨੇ ਕਿਸਾਨੀ ਸੰਘਰਸ਼ ਨੂੰ ਕਰਦਿਆਂ ਕਰਦਿਆਂ ਆਪਣੀ ਸ਼ਹੀਦੀ ਦੇ ਦਿੱਤੀ ਆ, ਉਸ ਸੰਬੰਧੀ ਦੋ ਬਚਨ ਦਿਓ।
ਦੇਖੋ, ਤਾਂ ਬੜਾ ਦੁਖਦਾਈ ਆ ਕਿ ਉਹ ਉਹਨਾਂ ਦੀਆਂ ਭਾਵਨਾਵਾਂ, ਜਿਹੜੀਆਂ ਭਾਵਨਾਵਾਂ ਤੋਂ ਉਹਨਾਂ ਨੇ ਕੀਤਾ, ਇਹ ਵੱਡੀ ਗੱਲ ਆ।
ਥੋੜ੍ਹਾ ਉੱਚੀ।
ਤੇ ਸਰਕਾਰਾਂ ਦੀ ਜਿਹੜੀ ਹੱਠ ਧਰਮੀ ਆ, ਢੀਠਤਾਈ ਆ, ਮੈਂ ਕਹਿੰਦਾ ਜਾਨ ਇਹ ਸਰਕਾਰਾਂ ਨੇ ਲਈ ਆ, ਇਹਦੇ ਨਾਲ 20-25 ਕਿਸਾਨ ਸਾਡੇ ਹੋਰ ਵੱਖ-ਵੱਖ ਕਾਰਨਾਂ ਕਰਕੇ ਵੀ ਇਸ ਜਹਾਨ ਤੋਂ ਕੂਚ ਕਰ ਗਏ ਆ। ਸੋ ਸਰਕਾਰ ਨੂੰ ਸੋਚਣਾ ਚਾਹੀਦਾ ਵਾ ਵੀ ਇਸ ਕਿਸਮ ਦੇ ਮਹਾਂਪੁਰਸ਼ਾਂ ਨੂੰ ਵੀ ਇਹ ਕੁਝ ਕਰਨਾ ਪੈ ਰਿਹਾ ਵਾ, ਉਵੇਂ ਸਾਨੂੰ ਵੱਡੇ ਦਿਲ ਵਾਲੇ ਹੋਣਾ ਪੈਣਾ ਵਾ। ਸੋ ਅਜਿਹੇ ਅਮਲ ਚੋਂ ਵੀ ਬਚਣਾ ਪੈਣਾ ਵਾ ਤੇ ਸਾਨੂੰ ਗੁਰੂ ਦੀ ਅਸਲ ਸੋਚ ਵੱਲ ਵੀ ਬੜੇ ਸਬਰ ਦੇ ਨਾਲ ਇਸ ਜ਼ਬਰ ਦਾ ਮੁਕਾਬਲਾ ਕਰਨਾ ਪੈਣਾ ਵਾ। ਤੇ ਸਰਕਾਰ ਜਿਹੜੀ ਸਰਵਉੱਚ ਅਦਾਲਤ ਦਾ ਸਨਮਾਨ ਕਰਦੇ ਆ, ਜਿਹੜੀ ਕਮੇਟੀ ਬਣਾਉਣ ਦੀ ਗੱਲ ਕਰ ਰਹੀ ਆ, ਉਹ ਕਮੇਟੀ ਮਸਲਿਆਂ ਦਾ ਹੱਲ ਅਸਲ ਵਿੱਚ ਹੈ ਨਹੀਂਗਾ। ਮਸਲਾ ਲਮਕੂਗਾ ਤੇ ਲਮਕਣ ਤੋਂ ਬਾਅਦ ਇਹਨੂੰ ਅੰਦੋਲਨ ਨੂੰ ਖਤਮ ਕਰਾਉਣ ਦਾ ਯਤਨ ਹੋਊਗਾ। ਇਹ ਗੱਲਾਂ ਵੀ ਟੋਲ ਟੈਕਸ ਸਾਡਾ ਘਟ ਗਿਆ, ਆਹ ਇੰਡਸਟਰੀ ਦਾ ਨੁਕਸਾਨ ਹੋ ਗਿਆ, ਮੋਦੀ ਜੀ ਨੇ ਕਦੀ ਇਹ ਦੇਸ਼ ਨੂੰ ਨਹੀਂ ਦੱਸਿਆ ਕਿ ਸਾਨੂੰ ਅੱਜ ਤੱਕ ਫਸਲਾਂ ਦੇ ਭਾਅ ਸਹੀ ਨਹੀਂ ਮਿਲੇ, ਉਹਦੇ ਨਾਲ ਕਿੰਨਾ ਨੁਕਸਾਨ ਹੋ ਗਿਆ। ਸੋ ਜੇ ਕੋਈ ਨੁਕਸਾਨ ਹੋਇਆ ਵੀ ਆ, ਅਸੀਂ ਉਹਦੇ ਲਈ ਥੋੜ੍ਹਾ ਜ਼ਿੰਮੇਵਾਰ ਆ, ਸਰਕਾਰਾਂ ਜ਼ਿੰਮੇਵਾਰ ਆ, ਕਿਉਂ ਨਹੀਂ ਸਮਾਂ ਰਹਿੰਦਿਆਂ ਮਸਲਾ ਹੱਲ ਕੀਤੇ। ਸੋ ਪ੍ਰਧਾਨ ਮੰਤਰੀ ਜੀ ਜੇ ਥੋੜ੍ਹੇ ਬਹੁਤੇ ਵੀ ਸੀਰੀਅਸ ਨੇ, ਉਹ ਖੁਦ ਅੱਗੇ ਆਉਣ ਤੇ ਸਾਰੇ ਦੇਸ਼ ਦੀਆਂ ਜਥੇਬੰਦੀਆਂ ਨੂੰ ਸੱਦ ਕੇ ਤੇ ਇਹ ਖੇਤੀ ਦੇ ਤਿੰਨ ਕਾਨੂੰਨ ਵਾਪਸ ਲੈਣ।
ਧੰਨਵਾਦ ਜੀ। ਹਾਂਜੀ ਪੰਨੂ ਸਾਹਿਬ, ਅੱਜ ਜੋ ਨਵੀਂ ਦਿਸ਼ਾ ਮਿਲੀ ਆ ਕਿ ਜੋ ਮੋਦੀ ਸਾਹਿਬ ਆ, ਉਹ ਸੁਪਰੀਮ ਕੋਰਟ ਜਿਹੜੀ ਉਹ ਗਏ ਆ ਸ਼ਰਨ ਲੈਣ, ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜੋ ਸੁਪਰੀਮ ਕੋਰਟ ਗਈ ਹੈ ਸਰਕਾਰ, ਉਹ ਅਸਲ 'ਚ ਉਹਨਾਂ ਦੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣਾ ਚਾਹੁੰਦੀ ਆ, ਸੁਪਰੀਮ ਕੋਰਟ ਨੂੰ ਅਗਾੜੀ ਕਰ ਰਹੀ ਹੈ, ਕਿਉਂਕਿ ਸੁਪਰੀਮ ਕੋਰਟ ਉਹਨਾਂ ਦਾ ਇੱਕ ਹਿੱਸਾ ਵਾ। ਇਸ ਕਰਕੇ ਸੁਪਰੀਮ ਕੋਰਟ ਨੇ ਜੋ ਆ ਕਿਹਾ ਵਾ ਵੀ ਉੱਥੇ ਕਿਸਾਨ ਹੈ ਨਹੀਂ, ਅਸੀਂ ਕਿਸਾਨਾਂ ਨੂੰ ਵੀ ਬੁਲਾਉਣਾ ਵਾ, ਉਹ ਕਿਸਾਨਾਂ ਨੂੰ ਨੋਟਿਸ ਕੱਢਣਾ, ਕਿਸਾਨ ਵੀ ਉੱਥੇ ਆਪਣੀ ਗੱਲ ਰੱਖਣ, ਆਪਣਾ ਪੱਖ ਰੱਖਣ। ਜੇ ਸਾਨੂੰ ਕੋਈ ਉਹਨਾਂ ਦਾ ਪੱਖ ਆਊਗਾ, ਉਹਨਾਂ ਵੱਲੋਂ ਕੋਈ ਆਉਂਦੀ ਆ, ਕੋਈ ਨੋਟਿਸ ਆਉਂਦਾ, ਤੇ ਅਸੀਂ ਉੱਤੇ ਵਿਚਾਰ ਕਰਕੇ ਆਪਣੇ ਜਿਹੜੇ ਆ ਕਾਨੂੰਨੀ ਸਲਾਹਕਾਰ ਆ, ਉਹਨਾਂ ਨਾਲ ਸਲਾਹ ਕਰਕੇ ਫਿਰ ਅਸੀਂ ਵਿਚਾਰ ਕਰਾਂਗੇ ਜਾਣ ਬਾਰੇ।
ਜਿਹੜੀ 25 ਤਰੀਕ ਗੁਰਦਾਸਪੁਰ ਜ਼ਿਲ੍ਹੇ ਦੀ ਗਈ ਹੈ, 25 ਤਰੀਕ ਦਿੱਲੀ ਨੂੰ ਕੂਚ ਕਰਨ ਦੀ, ਉਹਦਾ ਕੀ ਹੈ ਜੀ?
ਹਾਂ, ਗੁਰਦਾਸਪੁਰ ਜ਼ਿਲ੍ਹਾ ਪੂਰੇ ਦਾ ਪੂਰਾ, ਨਾਲ ਉਹਨਾਂ ਦੇ ਹੁਸ਼ਿਆਰਪੁਰ, ਗੁਰਦਾਸਪੁਰ ਤੇ ਹੁਸ਼ਿਆਰਪੁਰ ਦੋਨੋਂ ਜ਼ਿਲ੍ਹੇ ਜਿਹੜੇ ਆ, ਉਹ 25 ਤਰੀਕ ਨੂੰ ਇੱਥੇ ਆ ਰਹੇ ਆ।
ਹਜ਼ਾਰਾਂ ਕਿਸਾਨ ਆ ਰਹੇ ਆ, ਬਹੁਤ ਵੱਡਾ ਸੈਂਕੜੇ ਹਜ਼ਾਰਾਂ ਟਰਾਲੀਆਂ ਦਾ ਜਥਾ ਜਿਹੜਾ ਉਹ ਸਾਡਾ ਉੱਥੋਂ ਤੁਰੂਗਾ, ਉਹ ਇੱਥੇ ਪਹੁੰਚਣਗੇ। ਉਹਨਾਂ ਨੂੰ ਟਾਈਮ ਦਿੱਤਾ ਹੋਇਆ ਵਾ।
ਜੋ ਸਾਡੇ ਹੁਣ ਤੱਕ ਲਗਭਗ ਜਿਹੜੇ 20 ਸਿੰਘ ਜਿਹੜੇ ਕਿਸਾਨ ਹੈਗੇ ਨੇ ਉਹ ਸ਼ਹੀਦ ਹੋ ਚੁੱਕੇ ਆ, ਉਹਨਾਂ ਸੰਬੰਧੀ ਤੁਸੀਂ ਕਹਿਣਾ ਚਾਹੁੰਦੇ ਹੋ?
ਉਹਦੇ ਸੰਬੰਧੀ ਅਸੀਂ 20 ਤਰੀਕ ਰੱਖੀ ਆ। 20 ਤਰੀਕ ਨੂੰ ਸਾਰਿਆਂ ਨੂੰ ਸ਼ਰਧਾਂਜਲੀਆਂ ਭੇਟ ਕਰਾਂਗੇ। ਜਿਹੜੇ ਸ਼ਹੀਦ ਹੋ ਗਏ ਆ ਜਾਂ ਹਾਦਸਿਆਂ 'ਚ ਹਾਦਸੇ ਵਾਪਰ ਗਏ ਆ, ਉਹਨਾਂ ਦੇ ਪਰਿਵਾਰਾਂ ਨੂੰ ਸਹਾਨੁਭੂਤੀ ਕਰਾਂਗੇ, ਉਹਨਾਂ ਦੇ ਉੱਤੇ ਸ਼ਰਧਾਂਜਲੀਆਂ ਭੇਟ ਕਰਾਂਗੇ ਤੇ ਵੱਡੇ ਇਕੱਠ ਕਰਾਂਗੇ ਪਿੰਡਾਂ 'ਚ। ਇਸ ਤੋਂ ਨਾਲ ਜਿਹੜੀ ਆ ਸ਼ਾਮ ਨੂੰ ਉਹਨਾਂ ਨੂੰ ਸ਼ਰਧਾਂਜਲੀਆਂ ਜਿਹੜੀਆਂ ਵਾ ਪਿੰਡਾਂ ਦੇ ਵਿੱਚ ਮਾਰਚ ਕਰਕੇ, ਰੋਸ ਮਾਰਚ ਕਰਕੇ, ਮੋਮਬੱਤੀ ਮਾਰਚ ਕਰਕੇ, ਜਿਹੜੀ ਮਸ਼ਾਲ ਮਾਰਚ ਕਰਕੇ ਵੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਊਗੀ ਤੇ ਲਾਮਬੰਦੀ ਵੱਡੀ ਕੀਤੀ ਜਾਊਗੀ।
ਧੰਨਵਾਦ ਜੀ।